ਹਾਂਜੀ ਮੰਮਾ ਬੜੀਆਂ ਤਿਆਰੀਆਂ ਕਰਨ ਡੇ ਕੀ ਆਉਣ ਲੱਗਾ ਕੋਈ ਅੱਜ ਘਰ?
ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਆਉਣ ਲੱਗਾ ਸਪੈਸ਼ਲ ਹੀ ਪ੍ਰਾਹੁਣੇ ਆਉਣ ਲੱਗੇ ਆ।
ਕੌਣ?
ਉਹ ਮੇਰੀ ਭੂਆ ਜੀ ਹੁਣੀ ਆਉਣ ਲੱਗੇ ਆ।
ਅੱਛਾ ਕਿਹੜੇ ਕਿਹੜੇ?
ਦੋਵੇਂ
ਭੂਈਆਂ ਤੇ ਪੰਜ ਤੁਹਾਡੀਆਂ।
ਭੂਈਆਂ ਤੇ ਮੇਰੀਆਂ ਪੰਜ ਸੁੱਖ ਨਾਲ ਛੇ ਆ ਪਰ ਛੇਵੀਂ ਹੈ ਨਹੀਂ ਆ ਉਹਦਾ ਪੰਜ ਵਾ।
ਹਾਂ ਹਾਂਜੀ।
ਤੇ ਮੇਰੀਆਂ ਆਉਣ ਲੱਗੀਆਂ ਦੋ ਭੂਆ ਜੀ ਇੱਕ ਭਰਥ ਵਾਲੀ ਤੇ ਇੱਕ ਭਾਮ ਵਾਲੀ।
ਹਾਂਜੀ।
ਤੇ ਹਾਂ ਹਾਂ ਸ਼ੇਰੇ ਭਾਜੀ ਦੀ ਮੰਮੀ ਵੀ ਨਾਲ ਆਉਣ ਲੱਗੀ ਆ।
ਅੱਛਾ ਇਹ ਸ਼ੇਰੇ ਭਾਜੀ ਹੁਣੀ। ਹਾਂ ਹਾਂ।
ਉਹਨਾਂ ਫੋਨ ਕੀਤਾ ਸੀ ਨਾ।
ਚਲੋ ਬਣਾਓ ਫਿਰ ਪਕੌੜੇ ਖਾਣੇ ਸਾਰੇ। ਉਹ ਵੀ ਆਉਣ ਹੀ ਵਾਲੇ ਆ।
ਹਾਂ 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 ਉਹ ਉਹਨਾਂ ਜਲਦੀ ਆ ਜਾਣਾ ਹਾਂ ਤੇ ਹੈਗਾ ਲੱਗੇ ਹੀ ਆ।
ਹਾਂ ਭਾਵੇਂ ਹੈਗਾ ਹਾਂ ਹੈਗਾ ਵਾ। ਤੇ ਭਾਜੀ ਨੇ ਛੱਡ ਜਾਣਾ ਵਾ।
ਹਾਂ ਇੱਕ ਹਾਂ ਹਾਂ ਇੱਕੋ ਕਿਲੋਮੀਟਰ ਲੱਗਣਾ ਵਾ।
ਹਾਂ ਲਾਗੇ ਤੁਹਾਡੇ ਹੈਗਾ।
ਹਾਂ ਛੇਤੀ ਆ ਤੇ
ਚਲੋ ਬਣਾ ਲਓ ਫਿਰ ਵੇਖਦੇ ਆ ਵੀ ਆਉਣ ਹੀ ਵਾਲੇ ਹੋਣੇ ਆ।
ਹਾਂ ਹਾਂ ਬਸ ਆ ਜਾਣਾ।
ਮੰਮਾ ਪ੍ਰਾਹੁਣੇ ਆ ਗਏ। ਆਏ ਤੇ ਤੁਰ ਕੇ ਹੀ ਆ ਗਏ।
ਅੱਜ ਮੈਂ ਕਿਹਾ ਅੱਜ ਛਾਪਾ ਹੀ ਮਾਰ ਕੇ ਆਉਂਦੇ ਆ ਹੈਂ।
ਚਲੋ ਵਧੀਆ ਕੀਤਾ ਭਾਬੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਲੈ ਭੁਈਆਂ ਹੀ ਆਈਆਂ ਤੇ ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮੈਂ ਵਲੌਗ ਬਣਾ ਲਈ ਨਾਲੇ।
ਬਣਾ ਲਓ ਬਣਾ ਲਓ।
ਹੈ ਅੱਜ ਤੇ ਮੇਰੀਆਂ ਦੋ ਦੋ
ਹਾਂਜੀ ਜੀ ਸਤਿ ਸ਼੍ਰੀ ਅਕਾਲ।
ਨਹੀਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਭੂਈਆਂ ਆਈਆਂ ਨੇ ਹੈ ਦੋ ਦੋ ਭੂਆ ਆਈਆਂ
ਉਹ ਭੁਈਆਂ ਆਈਆਂ।
ਪੰਮ ਵੇਲਾ ਤੇਰੀਆਂ ਦੋ ਭੂਆ ਲੈ ਕੇ ਆਈ ਆ ਮੈਂ।
ਮੇਰੀਆਂ। ਦੋ ਲੈ ਕੇ ਆਈ ਆ ਆਹੋ ਕਿ ਏਦਾਂ ਹੀ ਆ ਕਿ ਨਾਲ ਤੁਸੀਂ ਵੀ ਆਏ ਕਿ ਹੈਨਾ ਭੂਆ ਨਾਲ ਹੀ ਰੌਣਕ ਆ ਕੇ।
ਹਾਂ ਹਾਂ ਮੈਂ ਵੀ ਆਈ ਹਾਂ। ਇਹ ਤੇ ਹੈ ਹੀ ਆ।
ਇਕੱਠੀਆਂ ਏਦਾਂ ਇੱਕ ਵੀ ਨਹੀਂ ਆਉਂਦੀ ਅੱਜ ਦੋ ਆ ਗਈਆਂ।
ਦੋ ਆ ਗਈਆਂ ਹੈਨਾ ਨਹੀਂ ਇਹ ਨਹੀਂ ਭੂਆ ਜੀ ਮੇਰੇ ਕੋਲ ਸਾਰੀਆਂ ਭੂਆ ਬੜੀਆਂ ਆਉਂਦੀਆਂ।
ਦੋ ਦੋ ਭੂਆ ਆ ਗਈਆਂ ਜੀ
ਭੂਆ ਤੇ ਮੇਰੀਆਂ ਪੰਜ ਛੇ ਆ ਪਰ ਸਾਰੀਆਂ ਬਹੁਤ
ਚਲੋ ਵਧੀਆ ਗੱਲ ਆ ਕੇ
ਆਜੋ
ਆਉਂਦੀਆਂ ਹਾਂ ਕੱਢਣ ਲੱਗ ਪਏ ਆ ਉਹ ਬਾਹਰ ਪ੍ਰਾਹੁਣੇ ਬੈਠੇ ਆ।
ਹਾਂਜੀ ਕੱਢਣ ਦੇ ਪਏ ਪਕੌੜੇ ਫਿਰ ਅੰਮਾ? ਹਾਂਜੀ।
ਪੰਮੇ ਇਹ ਕੀ ਕਰਨ ਡਈ ਆ?
ਉਹ ਲਓ ਮਾਮੀ ਵੀ ਆ ਗਏ।
ਲੈ ਕਰਨਾ ਕੀ ਆ ਭਾਬੀ ਜੀ ਪਕੌੜੇ ਕੱਢਣ ਡਈ ਆ।
ਹਾਂ ਦੱਸ ਆਈ ਕਿਹੜੇ ਦੂਰੋਂ ਆਇਆ ਤੂੰ ਪਕੌੜੇ ਕੱਢਣ ਡੈ ਪਈ ਆ
ਦੂਰੋਂ ਆਓ ਨੇੜੇ ਆਓ ਹੈ ਤੇ ਸਾਡੇ।
ਆਹ ਭੂਆ ਆਈਆਂ ਮੇਰੀਆਂ ਦੋ।
ਤੇ ਫੇਰ ਕੀ ਭੂਆ ਆਈਆਂ ਸੀ ਤੇ ਹੈ?
ਹੈ
ਤੇਰਾ ਇਰਾਦਾ ਵੀ ਅੱਜ ਪਕੌੜੇ ਕੱਢ ਕੇ ਖਵਾਲਦੀ ਆ।
ਆਹੋ ਮੈਂ ਪਕੌੜੇ ਕੱਢ ਕੇ ਖਵਾਲਦੀ ਗਰਮ ਗਰਮ ਚਾਹ ਨਾਲ।
ਚਲੋ।
ਹਾਂ।
ਹਾਂਜੀ ਨਾਲੇ ਇਸੇ ਭੱਜ ਨਾਲ ਹੀ ਖਾ ਲਾਂਗੇ।
ਇਹ ਤਾਂ ਗੱਲ ਹੈ ਹੀ ਆ।
ਹੈਨਾ?
ਹਮ ਚਲੋ ਵੇਖਦੇ ਆ ਅੱਜ ਤੇਰੇ ਪਕੌੜੇ ਵੀ ਕਿੱਦਾਂ ਦੇ ਬਣਦੇ ਆ ਹੈ ਇੰਨਾ
ਕਰੋ ਟੇਸਟ ਕਿੱਦਾਂ ਦੇ ਭਲਾ?
ਤੁਸੀਂ ਹੁਣੇ ਕਰੋ ਟੇਸਟ ਕੇ।
ਇੰਨਾ ਵੇਲਾ ਚਾ ਮੈਂ ਕਿਹਾ ਵੀ ਇੰਨਾ ਵੇਲਾ ਚਾ ਹੀ ਉਹ।
ਕਿੱਦਾਂ ਦਾ ਭਲਾ?
ਲੈ ਚਾਹ ਹੁੰਦਾ ਹੀ ਆ ਗਿਆ।
ਹੈ
ਪਤਾ ਕੀ ਆ ਇਹ ਰਿਸ਼ਤਾ ਹੀ ਇਦਾਂ ਦਾ ਵਾ।
ਇਹ ਤਾਂ ਗੱਲ ਹੈ।
ਹੈਨਾ? ਭਰਾਵਾਂ ਦਾ ਭਰਜਾਈਆਂ ਦਾ ਭੂਆ ਦਾ ਚਾਹ ਬੜਾ ਹੁੰਦਾ ਵਾ ਜਦੋਂ ਕੋਈ ਆਉਂਦਾ ਨਾ ਭੈਣ ਭਰਾ। ਤੇ ਨਾਲੇ ਅੱਗੇ ਮੇਰੀਆਂ ਅੱਗੇ ਮੇਰੀਆਂ ਨਨਾਣਾਂ ਆਈਆਂ ਸੀ ਨਾ ਉਹਨਾਂ ਲਈ ਵੀ ਅਸੀਂ ਇਦਾਂ ਹੀ ਕੱਢੇ ਸੀਗੇ।
ਪਕੌੜੇ ਚਾਅ ਨਾਲ ਹੀ ਨਿਕਲ ਡਏ ਆ ਕਿ। ਹਾਂ ਅੱਛਾ
ਤੇ ਹੁਣ ਮੇਰੀਆਂ ਆਈਆਂ ਭੂਆ ਜੀ ਹੁਣੀ। ਤੇ ਜਿੱਦਣ ਮੇਰੇ ਪੇਕੇ ਆਉਣਗੇ ਫੇਰ ਕੱਢਾਂਗੇ।
ਹੂੰ ਚਲੋ।
ਨਹੀਂ ਸਵਾਦ ਆ ਪਕੌੜੇ।
ਹੈਨਾ?
ਬਹੁਤ ਸਵਾਦ ਆ ਹਾਂ।
ਹੁਣ ਬਾਹਰ ਲਿਆਂ ਨੂੰ ਵੀ ਮਾੜਾ ਜਿਹਾ ਮਿਲਾ ਦਈਏ ਭੂਈ ਹੋਣਾ ਨੂੰ ਵੀ।
ਹਾਂ ਬੁਲਾ ਲਓ ਬੁਲਾ ਲਓ
ਚਲੋ
ਕੋਈ ਨਹੀਂ ਮਿਲਾ ਦੂੰ।
ਹੂੰ
ਸਾਰੇ ਵੇਖਦੇ ਆ ਬਾਹਰ ਵੀ ਕੀ ਕਰਨ ਡੇ ਗੱਲਾਂ ਬਾਤਾਂ ਹੈਨਾ।
ਸਾਰੇ ਇਹੋ ਹੀ ਆ ਹਾਂ ਵੀ ਦੇਣਾ
ਹਾਂਜੀ ਕਿੱਦਾਂ ਸਾਰੇ ਬੈਠੇ ਕੀ ਗੱਲਾਂ ਬਾਤਾਂ ਮਾਰਦੇ
ਪਕੌੜੇ ਨਿਕਲਣ ਡਏ ਅੰਦਰ ਤੇ ਤੁਸੀਂ ਹੁਣ ਕਾਹਲੀ ਨਹੀਂ ਕਰਨੀ ਵੀ ਛੇਤੀ ਜਾਣਾ ਵਾ। ਚੁੱਪ ਕਰਕੇ ਬਹਿ ਜਾਓ ਹੁਣ ਪਕੌੜੇ ਖਾ ਕੇ ਜਾਣਾ ਪੈਣਾ ਤੇ ਪਕੌੜੇ ਬਹੁਤ ਸਵਾਦ ਬਣਾਏ ਆ।
ਤਸੱਲੀ ਕਰਕੇ ਜਾਣੇ ਭੂਆ
ਮੇਰੀ ਗੱਲ ਸੁਣੋ ਮੈਂ ਤੁਹਾਨੂੰ ਆਖਿਆ ਵੀ ਨਾ ਕੋ ਬਣਾਓ ਨਾ ਕੋ ਬਣਾਓ ਮੈਂ ਇਸੇ ਕਰਕੇ ਕਰਦੀ
ਲੈ ਉਹਦਾ ਕੀ ਫਾਇਦਾ ਫਿਰ ਆਇਆਂ ਦਾ?
ਭੂਆ ਤੁਸੀਂ ਤੁਰੀਆਂ ਸਾਡੇ ਕੋਲ ਮਹਾਂ ਤੇ ਆਈਆਂ ਨਾ। ਕਿਉਂ ਭੂਆ
ਮੈਂ ਤੇ ਲਾਮੇ ਲਾਮੇ ਜਾਂਦੀ ਮੈਨੂੰ ਤਾਂ ਖਿੱਚ ਕੇ ਲੈ ਆਈ ਪਕੌੜੇ ਕੱਢਣੇ ਆ।
ਇਹ ਭੂਈ ਆਂਦੇ ਸੀ ਇਹ ਭੂਈ ਆਂਦੇ ਵੀ ਮੈਂ ਨਾ ਦੂਜੇ ਰਾਹ ਥਾਣੀ ਨਾ ਇਹਦੇ ਚੜਦੇ ਨਹੀਂ ਮੋਟਰਸਾਈਕਲ ਤੇ ਆਂਦੇ ਮੈਂ ਦੂਜੇ ਰਾਹ ਥਾਣੀ ਤੇ ਚੱਲ ਜਾਣਾ ਪਿੰਡ ਆਪਣੇ।
ਨਹੀਂ ਤੂੰ ਸਾਡੀ ਗਵਾਂਢਣ
ਇਹਨਾਂ ਨੂੰ ਤਾਂ ਹੀ ਪਤਾ।
ਤੇ ਬਦੋ ਬਦੀ ਮੈਂ ਘੇਰ ਕੇ ਲਿਆਇਆ ਵੀ ਨਹੀਂ ਚਲੋ ਚਲੋ।
ਵਧੀਆ ਘੇਰ ਕੇ ਲਿਆਂਦਾ
ਇਹ ਕੀ ਭੂਆ ਭਰਥੋਂ ਆ ਨਾ ਭਰਥ ਦੀ ਆ ਭੂਆ ਦੀ ਇੱਕ
ਹਾਂ ਭਰਥ ਤੋਂ।
ਆ ਤੇ
ਭਰਥ ਭੂਆ ਦੀ ਹੋਰ ਆ ਉਹ ਪਰੇ ਡੇਰੇ ਤੇ ਰਹਿੰਦੀ ਆ ਦੋ
ਹਾਂ।
ਇਹ ਵੀ ਮਤਲਬ ਬੀਜੀ ਸਾਡੇ ਦੀ ਸਕੀ ਭੈਣ ਆ ਤੇ ਬੀਜੀ
ਭੈਣਾਂ ਵਾ
ਹਾਂ ਸਕੀਆਂ ਭੈਣਾਂ।
ਤੋਂ ਛੋਟੀ ਆ ਇਹ
ਨਹੀਂ ਥੋੜੀ ਜਿਹੀ ਮੈਂ ਤੇਲ ਰੋਟੀ
ਚਲੋ।
ਪੰਜ ਭੈਣਾਂ ਭੂਆ ਵਾਲੀ ਨਾ ਛੇ ਭੈਣਾਂ
ਹਾਂ ਲਾਗੇ ਲਾਗੇ ਹੀ ਆ ਸਾਰੀਆਂ ਓਦਾਂ ਨਾ
ਛੇ
ਛੇ ਭੈਣਾਂ
ਸਾਡੀ ਨਾਨੀ ਨੇ ਕੰਮ ਬਹੁਤ ਵਧੀਆ ਕੀਤਾ ਆ ਇੱਕ ਪਿੰਡ 'ਚ ਦੋ ਦੋ ਕੁੜੀਆਂ
ਹਾਂਜੀ ਦੋ ਦੋ
ਛੇਤੀ ਕੰਮ ਮੁਕਾਇਆ ਕਿ
ਛੇਤੀ ਕੰਮ ਨਿਬੇੜਿਆ ਆ
ਭਾਵੇਂ ਵੀ ਦੋ ਭਰਥ ਵੀ ਦੋ
ਇੱਕ ਛੀਨੀ ਹਰੇ।
ਨਹੀਂ ਸਾਰਿਆਂ ਨੂੰ ਵਧੀਆ
ਹਾਂ ਇੱਕ ਚੀਨੀ
ਜੋਗੀ ਚੀਮੇ ਸਭ ਤੋਂ ਛੋਟੀ ਭੂਆ ਦੀ ਹੈ ਨਾ ਉਹ
ਜੋਗੀ ਚੀਮੇ ਵੀ ਹੈਗੇ ਇੱਕ। ਨਹੀਂ ਸਾਡੇ ਕੋਲ ਸਾਰੇ ਬਹੁਤ ਹੁੰਦੇ ਆ।
ਸਾਰਿਆਂ ਨੂੰ ਵਧੀਆ ਮੇਰੇ ਕੋਲ ਕੋਈ ਨਾ ਕੋਈ ਨਾ ਕੋਈ ਆਉਂਦੀ ਰਹਿੰਦੀ ਆ
ਤੈਨੂੰ ਤੈਨੂੰ ਇੱਥੋਂ ਖਿੱਚ ਕੇ ਆਂਦਾ ਨਾ
ਆਉਂਦੀ ਰਹਿੰਦੀ ਭੂਆ
ਰਿਸ਼ਤੇਦਾਰੀਆਂ ਲੱਗ ਲੱਗ ਨੇ ਭੂਆ ਦੀ ਸਾਰੀਆਂ ਨਾ ਜਿਹੜੇ ਲੰਘਣਾ ਹੈ ਮਠੋਲ ਸੇ ਲੰਘਣਾ
ਹਾਂ ਹਾਂ ਮਠੋਏ ਸਾਡਾ
ਉਹ ਸਾਡੇ ਵਾਲਾ ਹਿਸਾਬ ਵਾ
ਹਾਂ।
ਆਹੋ ਹਾਂ
ਵੀ ਰਾਹ ਦੇ ਵਿੱਚ ਆ ਆਪਾਂ ਜਿਹੜਾ ਭੈਣ ਭਰਾ ਆਇਆ ਉਹਨੇ ਆਉਣਾ ਹੀ ਆਉਣਾ ਵਾ
ਉਹਨੇ ਆਉਣਾ ਹੀ ਆਉਣਾ ਹਨਾ।
ਹਾਂ।
ਵਧੀਆ ਗੱਲ ਲੱਗਾ ਨਾ ਚੱਲ ਹਾਂ ਵੀ ਟੱਬਰ ਰਲ ਕੇ ਸਾਰੇ ਬਹਿੰਦੇ ਆ ਨਾ ਭੂਆ
ਉਹਦਾ ਕਿੰਨੀ ਕੁ ਖੁਸ਼ੀ ਵਾਲੀ ਗੱਲ ਵਾ ਬਹੁਤ ਖੁਸ਼ੀ ਵਾਲੀ ਆ
ਹਾਂਜੀ ਚਲੋ।
ਜੀ ਵਧੀਆ ਗੱਲ ਆ ਨਾ
ਆਹੋ ਭਾਂਡੇ ਪਕੌੜੇ ਫਿਰ ਖਾਣੇ ਬਹਿ ਕੇ ਸਾਰੇ ਅੰਦਰ।
ਆਹੋ।
ਚੱਲ
ਅੰਦਰ ਪੰਮੋ ਨੇ ਮਹਾਰਾਜ ਲੈਣਾ ਸਾਨੂੰ ਕਿੱਥੇ ਖੋਲਣੇ ਆ
ਨਹੀਂ ਤੁਹਾਨੂੰ ਵੀ ਖਵਾ ਲਈਏ ਤੁਹਾਡੇ ਲਈ ਕੱਢਣ ਦੇ ਆ।
ਕਿਉਂ ਦਿਲ ਛੋਟਾ ਕਰਨ ਦੇ ਜਾਂ ਬਹੁਤ ਕੱਢਣ ਡਈ ਆ ਹੈ
ਕੀ ਪਤਾ
ਰਜਾ ਕੇ ਭੂਆ ਘੱਲਾਂਗੇ ਟੈਨਸ਼ਨ ਲਓ ਤੁਸੀਂ
ਆਹੋ
ਆਹੋ ਉਹ ਤੇ ਰਾਜਾ ਹੀ ਤਾਂ ਅਸੀਂ ਭੁੱਖੀਆਂ
ਤੁਹਾਨੂੰ ਵੀ ਰਜਾ ਦਿੰਦੇ ਆ
ਭੂਈ ਜੀ ਭੂਆ ਜੀ ਮੈਨੂੰ ਸੁਣ ਡਿਆ ਵਾ ਮੈਂ ਕਹੋ ਤੇ ਤੁਹਾਨੂੰ ਨਾਲ ਵੀ ਪੈਕ ਕਰ ਦੂੰਗੀ ਨਹੀਂ ਮੁੱਕਦੇ
ਹਾਂਜੀ
ਆਹੋ ਫਿਕਰ ਨਾ
ਨਹੀਂ।
ਪੜੀ ਸੁੱਕ ਲਈਏ ਫਿਰ
ਕਰੋ ਤੁਸੀਂ
ਨਹੀਂ ਨਾ ਗੱਲ ਕਰਨ ਵਾਲੀ ਨਹੀਂ ਕਿ ਕੋਈ ਵੀ ਆਪਣੇ ਢਿੱਡ ਨਾਲ ਵਾਸਤਾ ਮੈਨੂੰ ਕਿਸੇ ਦੇ ਢਿੱਡ ਨਾਲ ਨਹੀਂ ਵਾਸਤਾ
ਚਲੋ।
ਹਨਾ
ਹਾਂ ਮਾਸੀ ਜੀ ਸਵੇਰ ਦੇ ਸਾਡੇ ਕੋਲ ਗਏ ਸੀ ਤੇ ਸਾਡੀ ਸਲਾਹ ਬਣ ਗਈ ਅਸੀਂ ਕਿਹਾ ਚਲੋ ਅੱਜ ਪੰਮ ਕੋਲ ਜਾਂਦੇ ਆ ਨਾਲੇ ਸ਼ੇਰੇ ਹੋਣੀ ਨਹੀਂ ਸੀ ਇੱਥੇ ਹੈਗੇ
ਨਾਲੇ ਅੱਜ ਵਿਹਲੇ ਹੋਣੇ ਫ੍ਰੀ ਸੀ ਨਾ ਅੱਜ ਹਾਂ ਸ਼ੇਰਾ
ਆਹੋ
ਤੇ ਮੈਂ ਵੇ- ਮੈਂ
ਦਿੱਲੀ ਗਿਆ ਵਾ
ਉਹ ਵਾਂਢੇ ਗਏ ਮਾੜਾ ਜਿਹਾ ਰਿਸ਼ਤੇਦਾਰਾਂ ਕੋ।
ਵਿਹਲੇ ਹੈਗੇ ਸੀ।
ਹਾਂ ਹਰਿਆਣੇ ਵੀ ਗਏ ਘੁੰਮਣ ਫਿਰਨ ਗਏ ਦੋਵੇਂ ਜੀ
ਹਾਂ ਉਹ ਰਾਜਵਿੰਦਰ ਦੀ ਮਾਸੀ ਆ ਉੱਥੇ ਤੇ ਉਹਨਾਂ ਕੋਲ ਗਏ ਕਰਨਾਲ
ਕਰਨਾਲ ਹਨਾ
ਹਾਂ।
ਹਾਂ
ਮੈਂ ਤਾਂ ਆਖਿਆ ਵੀ ਪਰਲੇ ਰਾਹ ਹੋ ਜਾਂਦੀ ਤੁਸੀਂ ਕ ਮਾਰੋ ਗੇੜੀ ਇਹ ਮੈਨੂੰ ਬਲ ਬਲ ਖਿੱਚ ਕੇ ਲੈ ਆਏ ਵਧੀਆ ਹੋ ਗਿਆ ਵਾ ਨਾ ਜੇ ਬਦੋ ਬਦੀ ਲਿਆਂਦਾ
ਅਸੀਂ ਜਾਣ ਨਹੀਂ ਦਿੱਤਾ
ਨਾਲੇ ਮਿਲ ਗਿਲ ਗਏ ਆ।
ਤੇ ਕਿੰਨੀਆਂ ਗੱਲਾਂ ਬਾਤਾਂ
ਨਾਲੇ ਗੱਲਾਂ ਬਾਤਾਂ ਦੁੱਖ ਸੁੱਖ ਖੋਲਿਆ ਤੁਸੀਂ ਨਾ
ਪਰ ਨਹੀਂ ਵੈਸੇ ਵੀ ਵੈਸੇ ਮਾਮੀ ਇਹ ਤੁਹਾਡੇ ਨਾਲੋਂ ਵੱਧ ਹੁੰਦੇ ਸਾਡੇ ਕੋ।
ਹਾਂ ਹਾਂ
ਇਹ ਆਉਂਦੇ ਜਾਂਦੇ ਜਦੋਂ ਵੀ ਆ ਗੇੜਾ ਮਾਰਦੇ ਰਹਿੰਦੇ ਆ।
ਜਦੋਂ ਬੈਂਕ ਜਾਂਦੇ ਸਾਨੂੰ ਮਿਲ ਕੇ ਜਾਂਦੇ ਆ ਨਾ ਸਾਨੂੰ ਪਤਾ ਵੀ ਭੂਆ ਦੀ ਪੈਨਸ਼ਨ ਆ ਗਈ ਹਾਂਜੀ ਹਾਂਜੀ
ਮਿਲ ਕੇ ਜਾਂਦੇ ਆ ਕਿਉਂਕਿ ਇਹਦਾ ਪੱਕਾ ਰਾਹ ਆ
ਭੂਆ ਜੀ ਜਦੋਂ ਅਨੂ ਬਿਮਾਰ ਸੀ ਨਾ ਤੇ ਇਹ 6-7 ਦਿਨ ਸਾਡੇ ਘਰ ਰਹੇ ਆ ਤੁਹਾਡੇ ਤੋਂ
ਹਾਂਜੀ
ਰਹੀ ਹਾਂਜੀ ਭੂਆ
ਮਗਰੋਂ ਹਾਂ ਬੜਾ
ਦੱਸ ਕਰ
ਹਾਂ ਮਾਮੀ ਜੀ ਵੀ
ਇਹਨਾਂ ਸਾਥ ਦਿੱਤਾ ਸੀ
ਹਾਂਜੀ
ਆਏ ਤੇ ਇਹ ਵੀ ਆਏ
ਮੇਰਾ
ਹਾਂਜੀ ਹਾਂਜੀ
ਠੀਕ ਹੈ ਠੀਕ ਹੈ ਚਲੋ
ਚਲੋ ਇਹ ਤਾਂ ਸੁੱਖ ਹੁੰਦਾ ਲਾਗੇ ਭੈਣ ਭਰਾ ਦਾ
ਹਾਂਜੀ ਬੜਾ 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 ਸੁੱਖ
ਹਾਂਜੀ।
ਹੋਰ ਦੁੱਖ ਸੁੱਖ ਦੇ ਵੇਲੇ ਉਹ ਹੀ ਹੁੰਦਾ ਜਿਹੜਾ ਲਾਗੇ ਲੱਗੇ ਭੈਣ ਭਰਾ
ਚਲੋ।
ਬਿਲਕੁਲ
ਹਾਂਜੀ
ਚਾਹ ਚੂ ਲਿਆਓ ਹੋਣਗਾ
ਲਿਆਓ ਕੋਈ ਚਾਹ ਚੂਹ ਪਿਆਲ ਦੋ ਕੋਈ
ਚਾਹ ਚੂ
ਪਰੌਣੀਆਂ
ਪ੍ਰਾਹੁਣੇ ਕਦੋਂ ਦੇ ਆਏ ਬੈਠੇ ਵਿਚਾਰੇ
ਬਣ ਗਈ ਏ ਬਸ।
ਪਰੌਣੀਆਂ ਦੇ ਆਪੇ ਹੀ ਕਾਲ ਹੋ ਗਿਆ ਵਾ ਤੇ ਹੈ
ਹਾਂ
ਲੈ ਇਹ ਤੇ ਜਿੱਦਾਂ ਚਾਹ ਲੈ ਕੇ ਤੇ ਬਸ ਖਲੋਤੀ ਹੁੰਦੀ ਕੰਧ ਦੇ ਮਗਰ ਹੀ।
ਚੱਲ ਕੋਈ ਨਹੀਂ ਆ ਜਾਓ ਪੰਮ ਤੂੰ ਹੀ ਆ ਜਾ
ਨਹੀਂ ਨਿਕਲ ਹੀ ਗਏ ਸੀਗੇ ਮੈਂ ਪਾਉਣ ਡਈ ਚਾਹ ਪਾਣੀ ਤਾਂ ਹੀ ਤੁਹਾਨੂੰ ਕਿਹਾ ਸੀਗਾ ਵੀ ਅੰਦਰ
ਹਾਂ
ਵੇਖਿਆ ਭੂਆ ਇੰਨਾ ਭੂਆ ਦਾ ਚਾਅ ਤੇ ਇੰਨਾ ਭਾਬੀ ਦਾ ਚਾਅ ਕੀਤਾ ਕੁੜੀ ਨੇ ਹੈ
ਵੇਲਾ
ਆਹੋ ਹਾਂ
ਚਲੋ।
ਦੱਸ
ਅਸੀਂ ਆਖਿਆ ਸੀ ਤੂੰ ਨਾ ਇਹ ਕੰਮ ਕਰ ਤੂੰ ਬਦੋ ਬਦ ਕੀ ਹੈਂ
ਇਹ ਕਿਹੜਾ ਜ਼ਿਆਦਾ ਹੀ ਕੁਛ ਹੈ
ਕੋਈ ਭੂਆ
ਆ ਜ਼ਿਆਦਾ ਹੀ ਹੈ ਕਿ
ਨਾਲੇ ਖਾਓ ਤੇ ਨਾਲੇ ਮੈਨੂੰ ਦੱਸਿਓ ਕਿ ਕਿੱਦਾਂ ਦੇ ਬਣੇ ਆ
ਕਿੱਦਾਂ ਦੇ ਬਣੇ ਆ ਹਾਂ
ਨਹੀਂ ਸਮੈਲ ਹੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਸਵਾਦ ਤੇ ਬਹੁਤ ਬਣੇ ਲੱਗਦਾ।
ਸਮੈਲ
ਮੈਂ ਮੈਂ ਖਾ ਕੇ ਮੈਂ ਪਹਿਲਾਂ ਹੀ ਵੇਖ ਲਏ ਖਾ ਕੇ ਬਹੁਤ ਸਵਾਦ ਸੀ ਹਾਂ
ਸਮੈਲ ਨਾ ਸਮੈਲ ਹੀ ਬੜੀ ਵਧੀਆ ਆਉਣ ਡਈ ਆ ਤੇ
ਮੇਥੀ ਭਾਈ ਭੂਆ ਜੀ। ਚੱਲ ਮੇਥੀ ਦਾ ਨਾ।
ਚੱਲ ਬਸ ਕਰੋ।
ਕੋਈ ਨਹੀਂ ਖਾਓ
ਨਹੀਂ
ਆ
ਅਰੇ ਮੈਂ ਨਹੀਂ ਲੈਣੀ, ਮੈਂ ਨਹੀਂ ਲੈਣੀ।
ਅਨੂ ਕਿੱਥੇ ਗਈ?
ਚਲੋ ਖਾਓ ਸਾਰੇ ਟੇਸਟ ਕਰਕੇ ਪਾ ਦੋ ਮੈਨੂੰ ਵੀ ਕਿ ਮੈਂ ਕਿਹੜਾ ਖਾਣਾ ਨਹੀਂ
ਕਰਨ ਕੋਈ
ਹੂੰ ਹੂੰ ਸਵਾਦ ਬਣੇ
ਬਸ ਹੌਲੀ ਤੋੜਦੇ ਕੱਚ।
ਨਹੀਂ।
ਹਾਂਜੀ ਹਾਂਜੀ।
ਹਾਂਜੀ ਫਿਰ ਕਿੱਦਾਂ ਲੱਗੇ ਸਾਰਿਆਂ ਨੂੰ ਪਕੌੜੇ?
ਬਹੁਤ ਵਧੀਆ।
ਹੈ ਸਵਾਦ ਹੀ ਭੂਈ?
ਇੰਨੇ ਸਵਾਦ ਬਣੇ ਆ ਨਾ ਕੋਈ ਗੱਲ ਨਹੀਂ ਕਰਨੀ।
ਭੂਈਆਂ ਤੇ ਬੈਠੀਆਂ ਵੀ ਦੋਵੇਂ ਇਕੱਠੀਆਂ ਤੇ ਮੈਚਿੰਗ ਮੈਚਿੰਗ ਕਰਕੇ ਆਈਆਂ ਭੈਣਾਂ ਭੈਣਾਂ ਦੋਵੇਂ।
ਆਹੋ ਪਿਆਰ ਹੀ ਬੜਾ ਭੈਣਾ ਭੈਣਾ ਦਾ
ਨਾ ਏਦਾਂ ਹੀ ਆ ਕਿ ਫਿਰ ਇਹ ਏਦਾਂ
ਨਹੀਂ ਪੈਰ ਪਿਆਰ ਇਹਨਾਂ ਦੋਵਾਂ ਦਾ ਨਹੀਂ ਸਾਰੀਆਂ ਦਾ ਭੂਈਆਂ ਦਾ ਬਹੁਤ ਆ।
ਭੂਈਆਂ ਦਾ ਬੜਾ ਪਿਆਰ ਤੇ ਗਾੜੀ ਭਤੀਆਂ ਨਾਲ ਵੀ ਬੜਾ ਪਿਆਰ ਆ।
ਧੀਆਂ ਦਾ ਪਿਆਰ
ਆਹੋ ਤਾਈਓ ਹੁੰਦੇ ਰਹਿੰਦੇ ਆ।
ਆਹੋ
ਹੂੰ।
ਹੁੰਦੇ ਬਹੁਤ ਆ।
ਜਿੰਨਾ ਮੇਰੇ ਕੋ ਮੇਰੀਆਂ ਭੂਈਆਂ ਆਉਂਦੀਆਂ ਨਾ ਮੇਰੇ ਹਿਸਾਬ ਨਾਲ ਕੋਈ ਨਹੀਂ ਸਹੁਰੇ ਜਾ ਕੇ ਮਿਲ ਸਕਦਾ ਜਿੰਨਾ ਮੈਨੂੰ ਮਿਲਦੀਆਂ।
ਤੂੰ ਚੰਗੀ ਆ ਕਿ ਸਾਰਿਆਂ ਨਾਲੋਂ ਜਿਹਨੂੰ ਇੰਨਾ ਭੂਆ
ਨਾ ਤੇ ਜੋ ਅਸੀਂ ਵੀ ਚਕਾਈ ਗਏ ਆ
ਉਹ ਦੂਜੀ ਰਿੰਕੀ ਹੁਣੀ ਅੱਗੇ ਆਂਦੀਆਂ ਵਾ ਕਿ
ਮਿਲਦੀਆਂ ਵਾ
ਹਾਂ
ਵੀ ਤੇਰੇ ਕੋਲ ਸਾਰੀਆਂ ਆਉਂਦੀਆਂ ਅਸੀਂ ਐਵੇਂ ਸਾਨੂੰ ਉੱਧਰਲੇ ਬੰਨੇ ਸੁੱਟ ਛੱਡਿਆ ਜਿੱਧਰ ਸਾਰੀਆਂ ਸੀ ਉੱਧਰ ਹੀ ਦਿੰਦੇ ਆ।
ਆਹੋ ਇੱਧਰ ਇਹ ਭੂਈ ਹੁਣੀ ਵੀ ਸਾਰੇ ਇੱਧਰ ਵਾ
ਇੱਧਰ ਆ
ਹਾਂ
ਤੇ ਤੁਸੀਂ ਵੀ ਇੱਧਰ।
ਚਾਰ ਭੁਈਆਂ ਦੇ ਇੱਥੇ ਆ ਗਏ
ਹਾਂ।
ਹਾਂ
ਚਾਰ ਪੰਜ ਕੇ ਤੇ ਉਹ ਸੀਨੇ ਵਾਲੀ ਚੱਲ ਹੈ ਨਹੀਂ ਆ
ਤੇ ਲਾਗੇ ਥਾਂ ਲੈ ਉਹ ਹੋ ਜਾਂਦਾ ਆ
ਹੂੰ ਚਲੋ।
ਤੇ ਉਹ ਵੀ ਇੱਧਰ।
ਚੱਲ ਕੋਈ ਨਹੀਂ ਲੈ ਉਹ ਲੈ ਇੱਕ ਆ ਵੀ ਖਾ ਲੈਨੇ ਆ ਫਿਰ ਆਖਣਾ ਇਹਨਾਂ ਨਾ ਗੁੱਸੇ ਹੋ ਜੇ
ਨਹੀਂ ਉਧਰ ਜੋਗੀ ਚੀਮਿਆਂ ਵਾਲੀ ਵੀ ਜਦੋਂ ਆਉਣਾ ਹੀ ਇੱਧਰ ਆ ਤੇ ਉਹਨੇ ਹੋ ਕੇ ਹੀ ਜਾਣਾ। ਨਹੀਂ ਨਹੀਂ ਵੱਧ ਖਾਓਗੇ।
ਹੂੰ ਚਲੋ ਖਾਓਗੇ ਖਾਓ ਫਿਰ ਸਾਰੇ ਖਾਓ।
ਆਓ ਭਾਜੀ।
ਬਸ ਬਸ ਬਸ
ਲੈ ਲਓ ਕੋਈ
ਲੈ ਲਓ ਲੈ ਲਓ ਭਾਬੀ।
ਆਈ ਤਾਂ ਭਾਈ ਪਕੌੜਿਆਂ ਦਾ ਰੱਜ ਲਿਆ ਪੂਰਾ
ਹੂੰ। ਆ ਵੀ ਫੜੋ ਇੱਕ ਇੱਕ ਕੇ ਤੁਸੀਂ ਲੈ ਲਓ।
ਇਹ ਕਹੂਗਾ ਇਹ ਕਿ ਗੁੱਸੇ ਹੋ ਜੂਗਾ ਆਖੂਗਾ ਮੈਨੂੰ ਨਹੀਂ ਖਵਾ ਖਾ ਖਵਾਇਆ
ਆਹੋ
ਚਲੋ।
ਟੇਸਟ ਤੇ ਉਹਦਾ ਸਾਰੀਆਂ ਚੀਜ਼ਾਂ ਦਾ ਬਣਦਾ ਥੋੜਾ ਥੋੜਾ ਹਨਾ।
ਨਾ
ਠੀਕ ਹੈ
ਠੀਕ ਆ ਆ ਮੈਂ ਸੰਤਰਾ ਫੜਿਆ ਸਾਰਾ ਦੇ
ਚੱਲੇ ਬਰੋਣੇ
ਹਾਂ ਚੱਲੇ।
ਆਹ ਕੋਈ ਨਹੀਂ ਆਈ ਚੱਲੀਏ
ਆਹੋ ਐ ਭੂਈ ਨੇ ਚੱਲ ਜਾਣਾ ਹੁਣ ਭਰਤ ਨੂੰ
ਚੰਗਾ ਜੀ ਚੰਗਾ
ਚੰਗਾ
ਤੇ ਉਹਨਾਂ ਭਾਮ ਨੂੰ।
ਚੰਗਾ ਪੰਮ ਹੋਰ
ਚੰਗਾ ਬਾਬਾ।
ਚੰਗਾ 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 ਤੇ ਮੈਮ ਠੀਕ ਆ ਚਲੋ ਠੀਕ ਆ ਫਿਰ।
ਚੰਗਾ ਭੂਈ।
ਚੰਗਾ ਭੂਈ
ਹਾਂ ਆ ਜਾਓ ਫਿਰ ਹੁਣ ਚੱਲੀਏ
ਚੰਗਾ ਜੀ
ਚਲੋ ਬਾਏ ਸਾਰਿਆਂ ਨੂੰ।
ਬੜੀ ਰੌਣਕ ਲੱਗੀ ਪਰ ਤੁਸੀਂ
ਸਾਰਿਆਂ ਨੂੰ ਬਾਏ।
ਬਾਏ ਬਾਏ ਚਲੋ।
ਕਾਲੀ ਕਰਤੀ ਆ। ਹੈਨਾ?
ਚੰਗਾ ਜੀ ਚੰਗਾ ਜੀ ਭੈਣਾਂ ਭੈਣਾਂ ਨਿੱਖਣ ਲੱਗੀਆਂ
ਜਾ ਕਰ
ਹਾਏ।
ਕੋਈ ਨਹੀਂ ਫੇਰ ਇਕੱਠੀਆਂ ਕਰ ਦਾਂਗੇ
ਫੇਰ ਇਕੱਠੀਆਂ ਕਰ ਲਾਂਗੇ ਕਿਸੇ ਦਿਨ।
ਫੇਰ ਨਿੱਖਣ ਲੱਗੀਆਂ ਭੈਣਾਂ ਭੈਣਾਂ
ਫੇਰ ਇਕੱਠੀਆਂ ਕਰ ਲਾਂਗੇ ਕੋਈ
ਚਲੋ।
ਫੇਰ ਤੇ ਸਬੱਬ ਨਾਲ ਹੀ ਹੋਣਾ ਵਾ
ਓਕੇ।
ਨਹੀਂ ਨਹੀਂ ਏਦਾਂ ਨਾ ਆਖੋ ਸਬੱਬ ਨਾਲ ਕਿਉਂ?
ਹੁਣ ਮਿਲਦੇ ਹੀ ਨੇ ਆਪਾਂ ਕੇ ਫੇਰ ਲੈ ਆਵਾਂਗੇ ਇਹਨੂੰ ਕਿਸੇ ਦਿਨ
ਆਹੋ ਆਹ ਫੇਰ ਜੋੜ
ਫੇਰ ਲੈ ਆਵਾਂਗੇ ਤੁਹਾਨੂੰ ਦੁਬਾਰਾ। ਆ ਵਿਚਕਾਰ ਜੇ ਇਕੱਠੇ ਕਰ ਲਾਂਗੇ ਨਾ।
ਆਹੋ।
ਮੈਂ ਸੈਂਟਰ 'ਚ ਆ ਨਾ ਉਧਰੋਂ ਵੀ ਆਉਂਦੀ ਤੇ ਉਧਰੋਂ ਵੀ ਆਉਂਦੀ।
ਕਰਨ ਜਾ ਮੋਟਰਸਾਈਕਲ ਫੜ ਤੇ ਸਾਡੇ ਕੋਲ।
ਹਾਂਜੀ ਲਾ ਹੁੰਦਾ ਮੈਂ ਭੂਈ ਨੂੰ ਓਕੇ।